ਹਾਂਜੀ ਦਿੱਲੀ ਵਾਲਿਓ, ਕੀ ਹਾਲ ਚਾਲ ਹੈ? ਆਓ ਦਿਲ ਦਾ ਨਹੀਂ ਮਾੜਾ। ਠੀਕ ਹੈ ਜੀ।
ਮੁੱਕਦੀ ਗੱਲ ਇਹ ਆ ਕਿ ਜਿਹੜਾ ਸਿੱਧੂ ਮੂਸੇਵਾਲੇ ਖਿਲਾਫ ਕੁਝ ਬੋਲੂਗਾ, ਉਹਨੂੰ ਹੀ ਪਸੰਦ ਨਹੀਂ ਕਰਨਾ, ਭਾਵੇਂ ਅੱਗੋਂ ਜਿਹੜਾ ਮਰਜ਼ੀ ਆ ਜਾਏ, ਭਾਵੇਂ ਗੁਰਦਾਸ ਮਾਨ ਹੋਵੇ, ਭਾਵੇਂ babbu maan ਹੋਵੇ, ਭਾਵੇਂ ਜਿਹੜਾ ਮਰਜ਼ੀ ਮਾਨ ਮੂਨ ਹੋਵੇ।
अबे कोई है, कोई है जो उससे टक्कर लेगा?
एक आदमी है।
हाँ? कौन है वो?
ਸਿੱਧੂ ਮੂਸੇਵਾਲਾ ਸੁਣ ਨਾਮ ਜੱਟ ਦਾ, ਤੂੰ ਪਾਕ ਨਾਲ ਮਿਲਦੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਹੋਸਟ Chacha Sinri. ਦੋਸਤੋ, ਆਪਾਂ ਅਕਸਰ ਸਿੱਧੂ ਮੂਸੇਵਾਲੇ ਤੇ babbu maan ਦੇ ਫੈਨਸ ਵਿੱਚ ਲੜਾਈ ਹੁੰਦੀ ਦੇਖਦੇ ਹਾਂ ਅਤੇ babbu maan ਦੇ ਫੈਨ ਕਹਿ ਰਹੇ ਹਨ ਕਿ babbu maan ਉੱਤੇ ਹੈ, ਸਿੱਧੂ ਮੂਸੇਵਾਲੇ ਦੇ ਫੈਨ ਕਹਿ ਰਹੇ ਹਨ sidhu moose wala ਉੱਤੇ ਹੈ। ਲੇਕਿਨ ਦੋਸਤੋ, ਹੁਣ ਸਿੱਧੂ ਮੂਸੇਵਾਲੇ ਨੇ ਅਫੀਸ਼ੀਅਲ ਤੌਰ ਤੇ babbu maan ਦਾ ਰਿਕਾਰਡ ਤੋੜ ਦਿੱਤਾ ਹੈ, ਕਿਉਂਕਿ babbu maan ਨੇ ਕਿਹਾ ਸੀ ਕਿ ਸਾਨੂੰ ਨਹੀਂ ਕਲਿੱਕਾਂ ਪੈਂਦੀਆਂ, ਸਾਨੂੰ ਹੁੰਦੇ ਨਾ ਵਿਊ ਸਰਕਾਰੇ, ਅਖਾੜਿਆਂ ਦਾ ਕੱਟ ਦੱਸਦਾ ਕੌਣ ਕਿੰਨੇ ਕੁ ਪਾਣੀ 'ਚ ਮੁਟਿਆਰੇ। ਇਸ ਚੀਜ਼ ਤੇ ਸਿੱਧੂ ਮੂਸੇਵਾਲੇ ਨੇ ਦਿੱਲੀ ਅਖਾੜੇ ਨਾਲ ਜਵਾਬ ਦਿੱਤਾ ਹੈ, ਜਿਸ ਵਿੱਚ 16 ਲੱਖ ਲੋਕ ਉਸ ਨੂੰ ਦੇਖਣ ਪਹੁੰਚੇ ਸਨ ਅਤੇ ਇਸ ਦਿਨ ਸਿੱਧੂ ਮੂਸੇਵਾਲੇ ਨੇ babbu maan ਦਾ 15 ਲੱਖ ਵਾਲਾ ਰਿਕਾਰਡ ਵੀ ਤੋੜ ਦਿੱਤਾ।
ਮੁੱਕਦੀ ਗੱਲ ਇਹ ਆ ਕਿ ਜਿਹੜਾ ਸਿੱਧੂ ਮੂਸੇਵਾਲੇ ਖਿਲਾਫ ਕੁਝ ਬੋਲੂਗਾ, ਉਹਨੂੰ ਹੀ ਪਸੰਦ ਨਹੀਂ ਕਰਨਾ, ਭਾਵੇਂ ਅੱਗੋਂ ਜਿਹੜਾ ਮਰਜ਼ੀ ਆ ਜਾਏ, ਭਾਵੇਂ ਗੁਰਦਾਸ ਮਾਨ ਹੋਵੇ, ਭਾਵੇਂ babbu maan ਹੋਵੇ, ਭਾਵੇਂ ਜਿਹੜਾ ਮਰਜ਼ੀ ਮਾਨ ਮੂਨ ਹੋਵੇ, ਹੋਰ ਕੋਈ ਲੰਡੀ ਪੁੱਚੀ ਸਿੰਗਰ ਆ ਜਾਏ, ਜਿਹੜਾ ਸਿੱਧੂ ਮੂਸੇਵਾਲੇ ਖਿਲਾਫ ਬੋਲੂ ਕੁਛ, ਸਾਡਾ ਦੁਸ਼ਮਣ। ਹੁਣ ਮਿਲਿਆ ਕਿ ਨਹੀਂ ਜਵਾਬ babbu maan ਨੂੰ? ਉਹ ਗਾਣਾ ਕੱਢਿਆ ਸੀ ਇਹਨੇ ਆ, ਸਾਨੂੰ ਨੀ ਕਲਿੱਕਾਂ ਪੈਂਦੀਆਂ, ਸਾਡੇ ਇਕੱਠ ਬੋਲਦੇ, ਸਾਡਾ ਉਹ ਬੋਲਦਾ, ਤੇ ਬੋਲਿਆ ਕਿ ਨਹੀਂ ਫਿਰ ਸਿੱਧੂ ਦਾ ਵੀ ਇਕੱਠ? ਉਹਨੂੰ ਕਿ ਅੱਖਾਂ ਖੋਲ ਕੇ ਵੇਖ ਜਰਾ, ਇਕੱਠ ਕਿਹਦਾ ਜ਼ਿਆਦਾ। ਉਹਨੂੰ ਕਹ ਤੂੰ ਕਦੇ ਬੜਾ ਪੁਰਾਣਾ ਸਿੰਗਰ ਹੋਊਗਾ, ਤੇਰਾ ਦੌਰ ਖਤਮ ਆ, ਖਤਮ ਆ ਯਾਰ। ਸੱਚ ਆ, ਸੱਚ ਆ, ਮੰਨਣਾ ਪੈਣਾ। ਉਹ ਅੰਦਰੋਂ ਅੰਦਰ ਹੀ ਉਹ ਵੀ ਸੜਦਾ ਹੀ ਆ ਸਿੱਧੂ ਤੋਂ। ਇਸ ਟਾਈਮ ਦੌਰ ਸਿੱਧੂ ਦਾ, ਬਸ ਗੱਲ ਮੁੱਕਦੀ ਇਹ ਆ। ਸਾਰੀ ਦੁਨੀਆ ਉਹਨੂੰ ਪਸੰਦ ਕਰਦੀ ਇੱਥੇ, ਮੈਂ ਕਹਿੰਦਾ ਸਭ ਬੰਨੇ ਸਿੱਧੂ ਸਿੱਧੂ ਸਿੱਧੂ।
ਤੇ ਫਿਰ 15 ਮਿੰਟ ਵਾਲਾ ਗਾਣਾ ਵੀ ਤੇਰਾ ਉਹੀ ਹੁੰਦਾ, ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਗੰਡੋਏ ਫੜਦੀ, ਗੰਡੋਏ ਸੱਪ ਹੀ ਫੜਾਇਓ। babbu maan ਵਰਗਾ ਫਲਾਪ ਬੰਦਾ ਨਹੀਂ ਇੰਡਸਟਰੀ 'ਚ। ਪੁੱਛੋ ਕਿੱਦਾਂ? Question mark. ਇਹ ਤੋਂ ਬੜੇ ਬਾਅਦ ਚੋਂ ਆਏ, ਕਿਤੇ ਦੇ ਕਿਤੇ ਪਹੁੰਚ ਗਏ। ਇਹਨੇ ਚੰਗੀ ਕੋਸ਼ਿਸ਼ ਕੀਤੀ ਇਹਨੇ ਹਿੰਦੀ ਗਾਣੇ ਗੁਣੇ ਬੋਲਣ ਦੀ ਕਿ ਕਿਤੇ ਮੈਨੂੰ ਬਾਲੀਵੁੱਡ 'ਚ ਚਾਂਸ ਮਿਲ ਜੂ। ਇਹਨੂੰ ਕਿਸੇ ਨੇ ਢੀਮ ਨਹੀਂ ਮਾਰੀ। ਮਿੱਕਾ ਤੋਂ ਬਾਅਦ ਆਇਆ, ਕਿਤੇ ਨਾ ਕਿਤੇ ਪਹੁੰਚ ਗਿਆ। ਦਿਲਜੀਤ ਕਿਤੇ ਦੇ ਕਿਤੇ ਪਹੁੰਚ ਗਿਆ। ਗੁਰੂ ਰੰਧਾਵਾ ਦੇ ਵੀ ਗਾਣੇ ਆ ਗਏ ਬਾਲੀਵੁੱਡ 'ਚ ਬਹੁਤ ਵਧੀਆ, ਉਹਨੂੰ ਕਾਫੀ ਉਹਦੀ ਉੱਥੇ ਹਨਾ। ਹੁਣ ਸਿੱਧੂ ਪਹੁੰਚੂਗਾ, ਜੇ ਗ੍ਰੀਨ ਸਿਗਨਲ ਮਿਲ ਗਿਆ, ਉਹਦੇ ਗਾਣੇ ਆਉਣਗੇ, ਇਹਦੀ ਛਤਰੀ ਫਿਰ ਪਾਟੂ, ਇਹਦੇ ਸਿਰ 'ਚ ਫਿਰ ਪੈਣਗੀਆਂ ਲੰਬੇ ਲੰਬੇ ਵਾਲਾਂ 'ਚ
ਹੋਵੇ।
अबे कोई है, कोई है जो उससे टक्कर लेगा?
एक आदमी है।
हाँ? कौन है वो?
Sidhu Moose ਵਾਲਾ ਸੁਣ ਨਾਮ ਜੱਟ ਦਾ, ਤੂੰ ਪਾਕ ਨਾਲ ਮਿਲਦੀ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਅਖਾੜਾ ਫ੍ਰੀ ਨਹੀਂ ਸੀ, ਬਲਕਿ ਪੇਡ ਟਿਕਟਾਂ ਵਾਲਾ ਸੀ, ਫਿਰ ਵੀ ਸਿੱਧੂ ਇੰਨਾ ਇਕੱਠ ਕਰਨ 'ਚ ਕਾਬਿਲ ਹੋ ਗਿਆ। ਦੋਸਤੋ, ਲੋਕੀ ਕਹਿ ਰਹੇ ਹਨ ਕਿ babbu maan ਦਾ ਟਾਈਮ ਖਤਮ ਹੋ ਚੁੱਕਾ ਹੈ ਅਤੇ ਹੁਣ ਸਿੱਧੂ ਦਾ ਟਾਈਮ ਆ ਚੁੱਕਿਆ ਹੈ। ਕੀ ਇਹ ਗੱਲ ਸਹੀ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਤੇ ਇੱਦਾਂ ਦੀ ਹੋਰਨਾਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।